ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਧੰਨ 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 ਜਨ ਆਇਆ, ਜਿਸ ਪ੍ਰਸਾਦ ਜਬ ਦਲਤ ਤਰਾਇਆ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਡਿਠੇ ਸਭ ਦੁਖ ਜਾਏ, ਡਿਠੇ ਸਭ ਦੁਖ ਜਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਵਾਹਿਗੁਰੂ, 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 ਵਾਹਿਗੁਰੂ। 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 ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਨ ਡਿਠੇ ਸਭ ਦੁੱਖ ਜਾਏ। ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਸ੍ਰੀ ਹਰਿਕ੍ਰਿਸ਼ਨ ਮਹਾਰਾਜ ਜੀ, ਜਿਨ੍ਹਾਂ ਦੀ ਉਮਰ ਬਹੁਤ ਛੋਟੀ ਹੈ, 5-7 ਸਾਲਾਂ ਦੀ ਉਮਰ ਛੋਟੀ।
ਤੇ ਗੁਰਗੱਦੀ ਦੇ ਮਾਲਕ ਬਣੇ। ਗੁਰੂ ਨਾਨਕ ਦੀ ਅੱਠਵੀਂ ਜੋਤ। ਤੇ ਜਦ ਗੁਰੂ ਸਾਹਿਬ ਅੱਠਵੇਂ ਪਾਤਸ਼ਾਹ ਗੱਦੀ ਤੇ ਬਿਰਾਜਮਾਨ ਹੋਏ, ਬੜੇ ਐਸੇ ਸਨ ਜਿਹੜੇ ਨਿੰਦਕ ਸਨ, ਜਿਹੜੇ ਕਹਿੰਦੇ ਛੋਟੇ ਜਿਹੇ ਬੱਚੇ ਨੂੰ ਗੱਦੀ ਤੇ ਬਹਾਤਾ, ਇਹਨੂੰ ਕੀ ਪਤਾ। ਪਰ ਅੱਠਵੇਂ ਪਾਤਸ਼ਾਹ ਦਾ ਸੇਵਾ ਸਿਮਰਨ ਔਰ ਸੰਗਤ ਨਾਲ ਪਿਆਰ ਇੰਨਾ ਜ਼ਿਆਦੇ ਕਿ ਸੰਗਤਾਂ ਉਹਨਾਂ ਦੇ ਦਰਸ਼ਨ ਕਰਨ ਨੂੰ ਵੀ ਤਰਸਦੀਆਂ। ਦਿੱਲੀ ਦੀ ਸੰਗਤ ਨੇ ਇਕੱਤਰ ਹੋ ਕੇ ਬੇਨਤੀ ਕੀਤੀ ਕਿ ਅੱਠਵੇਂ ਪਾਤਸ਼ਾਹ ਦਿੱਲੀ ਆਉਣ, ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇਣ। ਇੱਥੇ ਬੜੀਆਂ ਬਿਮਾਰੀਆਂ ਵਾ, ਬੜੇ ਦੁੱਖ ਚੱਲਦੇ ਨੇ, ਤਾਂ ਕਿ ਇਹਨਾਂ ਦਾ ਭਲਾ ਹੋ ਜੇ। ਤਾਂ ਹੀ ਆਪਾਂ ਪੜ੍ਹਦੇ ਨਾ, ਸ਼੍ਰੀ ਹਰਿ ਕ੍ਰਿਸ਼ਨ ਧਿਆਈਏ ਜਿਨ ਡਿਠੇ ਸਭ ਦੁੱਖ ਜਾਏ। ਸ਼੍ਰੀ ਹਰਿਕ੍ਰਿਸ਼ਨ ਮਹਾਰਾਜ ਜੀ ਬਾਲਾ ਪ੍ਰੀਤਮ, ਉਹਨਾਂ ਦੇ ਤਾਂ ਦਰਸ਼ਨ ਕਰਕੇ ਵੀ ਦੁੱਖ ਚਲੇ ਜਾਂਦੇ ਨੇ। ਸੰਗਤਾਂ ਦੀ ਪੁਕਾਰ ਤੇ ਫਿਰ ਮਹਾਰਾਜ ਇੱਥੋਂ ਦਿੱਲੀ ਗਏ, ਨਾਲ ਬੜੀਆਂ ਸੰਗਤਾਂ। ਮਹਾਰਾਜ ਜੀ ਵਾਸਤੇ ਪਾਲਕੀ ਬਣਾਈ ਗਈ। ਪਾਲਕੀ ਦੇ ਵਿੱਚ ਸ੍ਰੀ ਹਰਿਕ੍ਰਿਸ਼ਨ ਮਹਾਰਾਜ ਜੀ ਬਾਲਾ ਪ੍ਰੀਤਮ ਬੈਠੇ ਨੇ ਤੇ ਪਾਲਕੀ ਦੇ ਵਿੱਚ ਸੇਵਾਦਾਰ ਨਾਲੇ ਲੈ ਕੇ ਜਾ ਰਹੇ ਨੇ, ਨਾਲੇ ਜੈ ਜੈਕਾਰਾਂ ਹੁੰਦੀਆਂ ਨੇ। ਜਦੋਂ ਦਿੱਲੀ ਪਹੁੰਚੇ, ਇੱਥੋਂ ਦੀਆਂ ਸੰਗਤਾਂ ਨੇ ਸਵਾਗਤ ਕੀਤਾ ਮਹਾਰਾਜ ਜੀ ਦਾ, ਦਰਸ਼ਨ ਕੀਤੇ। ਗੱਲ ਚੱਲਦੀ ਜਦੋਂ ਪਹੁੰਚੀ, ਇੱਥੋਂ ਦੇ ਕਈ ਵਿਦਵਾਨ ਸਨ, ਹੈ ਪੰਡਤ ਸੀ, ਆਪਣੇ ਆਪ ਨੂੰ ਗਿਆਨਵਾਨ ਕਹਿੰਦੇ ਸੀ, ਵਿਦਵਾਨ ਕਹਿੰਦੇ ਸੀ। ਸਾਰੇ ਨਹੀਂ, ਕੋਈ ਕੋਈ ਹੰਕਾਰੀ ਵੀ ਹੁੰਦਾ ਵਾ। ਜਿਹਨੂੰ ਗਿਆਨ ਆ, ਜਿਹੜਾ ਪੰਡਤ ਆ, ਉਹ ਰੱਬ ਦੀ ਰਜ਼ਾ ਵਿੱਚ ਰਹਿਣ ਵਾਲਾ ਵਾ। ਪਰ ਜਿਹੜਾ ਬਹੁਤਾ ਗਿਆਨ ਇਕੱਠਾ ਕਰ ਲੇ, ਬਹੁਤੀਆਂ ਕਿਤਾਬਾਂ ਪੜ੍ਹ ਲਵੇ, ਉਹਨੂੰ ਕਈ ਵਾਰੀ ਹੰਕਾਰ ਹੋ ਜਾਂਦਾ ਵਾ ਕਿ ਮੇਰੇ ਨਾਲੋਂ ਵੱਡਾ ਕੋਈ ਗਿਆਨੀ ਹੈ ਨਹੀਂਗਾ, ਮੇਰੇ ਨਾਲੋਂ ਵੱਡਾ ਕੋਈ ਸਮਝ ਵਾਲਾ ਹੀ ਹੈ ਨਹੀਂਗਾ। ਜਦ ਇਹਨਾਂ ਨੂੰ ਪਤਾ ਲੱਗਿਆ ਨਾ, ਇਹ ਦੋਨੋਂ ਪੰਡਤ ਅੱਗੇ ਆ ਗਏ ਮਹਾਰਾਜ ਜੀ। ਆ ਕੇ ਇਹਨਾਂ ਨੇ ਦੇਖਿਆ ਵੀ ਗੁਰੂ ਸਾਹਿਬ ਗੁਰੂ ਨਾਨਕ ਦੀ ਅੱਠਵੀਂ ਜੋਤ ਔਰ ਛੋਟੀ ਜਿਹੀ ਉਮਰ ਤਾਂ ਬੱਚਾ ਹੀ ਆ। ਦੂਰੋਂ ਤਾਂ ਬੜੀ ਦੇਖਿਆ ਧਿਆਨ ਨਾਲ, ਤੇ ਦੇਖ ਕੇ ਪਿੱਛੇ ਖੜੇ ਗੱਲਾਂ ਕਰੀ ਜਾਂਦੇ ਨੇ, ਕਹਿੰਦੇ ਲੈ ਨਿੱਕੇ ਜਿਹੇ ਜਵਾਕ ਨੂੰ ਗੁਰੂ ਬਣਾਤਾ, ਇਹਨੂੰ ਕੀ ਪਤਾ। ਆਖੋ ਸਤਨਾਮ। ਸਾਨੂੰ ਸਾਰੀ ਜ਼ਿੰਦਗੀ ਲੰਘ ਗਈ ਗ੍ਰੰਥ ਪੜ੍ਹਦਿਆਂ ਨੂੰ, ਪੂਜਾ ਕਰਦਿਆਂ ਨੂੰ, ਪਾਠ ਕਰਦਿਆਂ ਨੂੰ, ਤੇ ਆ ਨਿੱਕੇ ਜਿਹੇ ਜਵਾਕ ਨੂੰ ਗੁਰੂ ਬਣਾ ਲਿਆ, ਜੈ ਜੈਕਾਰਾਂ ਕਰੀ ਜਾਂਦੇ ਨੇ। ਦੂਜਾ ਕਹਿੰਦਾ, ਨਾਂ ਦੇਖ ਕਿੱਡਾ ਵੱਡਾ ਰੱਖਿਆ, ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ। ਕਹਿੰਦੇ ਭਗਵਾਨ ਕ੍ਰਿਸ਼ਨ ਜੀ ਹੋਏ ਨੇ, ਭਗਵਾਨ ਕ੍ਰਿਸ਼ਨ ਜੀ। ਇਹਨਾਂ ਨੇ ਭਗਵਾਨ ਦੇ ਅੱਗੇ ਵੀ ਇੱਕ ਹੋਰ ਸ਼ਬਦ ਲਾਤਾ, ਹਰ ਕ੍ਰਿਸ਼ਨ ਜੀ, ਉਦੋਂ ਵੀ ਵੱਡਾ ਨਾਂ ਰੱਖ ਲਿਆ। ਨਾਂ ਵੱਡਾ ਵਾ, ਉਮਰ ਵੀ ਬੜੀ ਛੋਟੀ ਆ ਤੇ ਗੁਰੂ ਕਹਾਉਂਦੇ ਨੇ। ਨਿੰਦਿਆ ਕਰਨ ਲੱਗ ਗਏ ਪਿੱਛੇ ਖੜੇ। ਸੇਵਾਦਾਰਾਂ ਨੇ ਸੁਣ ਲਿਆ। ਜਦੋਂ ਸੁਣਿਆ ਨਾ, ਕਹਿੰਦੇ ਭਾਈ ਇਹਨਾਂ ਦੀ ਉਮਰ ਵੱਲ ਨਾ ਜਾਓ, ਇਹਨਾਂ ਦੀ ਉਮਰ ਨਾ ਦੇਖੋ ਛੋਟੀ ਆ, ਇਹਨਾਂ ਦੇ ਵਿੱਚ ਜੋਤ ਦੇਖੋ ਗੁਰੂ ਨਾਨਕ ਦੀ, ਆਖੋ ਸਤਨਾਮ। ਪਰ ਜੋਤ ਵੇਖਣ ਵਾਲੀ ਜਿਹੜੀ ਅੱਖ ਹੁੰਦੀ ਨਾ, ਉਹਦੇ ਵਿੱਚ ਪਿਆਰ ਹੁੰਦਾ, ਨਿਮਰਤਾ ਹੁੰਦੀ ਆ, ਸ਼ਰਧਾ ਹੁੰਦੀ ਆ, ਹੰਕਾਰ ਨਹੀਂ ਹੁੰਦਾਗਾ। ਹਰਜੂ ਹੰਕਾਰ ਨਾ ਭਾਵਈ। ਪਰ ਇਹ ਹੰਕਾਰ ਦੇ ਭਰੇ ਸੀ ਵੀ ਅਸੀਂ ਵਿਦਵਾਨ। ਸੰਗਤ ਜੀ, ਉਸ ਵੇਲੇ ਜਦੋਂ ਇਹ ਗੱਲਾਂ ਕਰਨ ਲੱਗੇ ਤੇ ਸੇਵਾਦਾਰਾਂ ਨੇ ਜਾ ਕੇ ਮਹਾਰਾਜ ਨੂੰ ਦੱਸਤਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਚਲੋ ਬੋਲਦੇ ਹੀ ਹੁੰਦੇ ਲੋਕ। ਜਿਹੜੇ ਕੋਲ ਸੇਵਾਦਾਰ ਸੀ ਕਹਿੰਦੇ ਮਹਾਰਾਜ ਨਹੀਂ, ਆਪਾਂ ਦਿੱਲੀ ਆਏ ਆ ਭਲਾ ਕਰਨ ਵਾਸਤੇ, ਇਹਨਾਂ ਦਾ ਵੀ ਭਲਾ ਹੋ ਜੇ, ਆਖੋ ਸਤਨਾਮ। ਇਹਦਾ ਵੀ ਭਲਾ ਹੋ ਜੇ, ਇਹਨਾਂ ਦਾ ਵੀ ਭਲਾ ਹੋ ਜੇ, ਕਿਸੇ ਹੋਰ ਦਾ ਵੀ ਭਲਾ ਹੋ ਜੇ। ਮਹਾਰਾਜ ਕਹਿੰਦੇ ਠੀਕ ਆ, ਫਿਰ ਕੱਲ ਨੂੰ ਦਰਬਾਰ 'ਚ ਬੁਲਾ ਲਓ। ਇਹਨਾਂ ਦੋਨਾਂ ਨੂੰ ਦਰਬਾਰ 'ਚ ਬੁਲਾ ਲਿਆ। ਮਹਾਰਾਜ ਬੈਠੇ ਨੇ ਸਿੰਘਾਸਨ ਤੇ, ਤੇ ਮਹਾਰਾਜ ਜੀ ਦੇ ਕੋਲੇ ਉਮਰ ਭਾਵੇਂ ਛੋਟੀ ਆ 5-6 ਸਾਲ ਦੀ, ਇੱਕ ਛੋਟੀ ਜਿਹੀ ਖੁੰਡੀ ਰੱਖੀ ਆ, ਸੋਟੀ, ਉਹ ਹੱਥ 'ਚ ਏਦਾਂ ਫੜ ਕੇ ਐ ਮਾਰੀ ਜਾਂਦੇ ਨੇ। ਜਦੋਂ ਪੰਡਤਾਂ ਨੇ ਕਹਿੰਦੇ ਪੰਡਤ ਜੀ ਜੇ ਕੋਈ ਸਵਾਲ ਕਰਨਾ ਇੱਥੇ ਅੱਗੇ ਆ ਕੇ ਬੈਠੋ, ਦੱਸੋ ਕੀ ਸਵਾਲ ਕਰਨਾ। ਇਹ ਦੋਨੋਂ ਬਹਿ ਗਏ, ਹੰਕਾਰ ਦੇ ਭਰੇ ਹੋਏ, ਉਮਰਾਂ ਵੱਡੀਆਂ ਵੱਡੀਆਂ ਨੇ, ਗਿਆਨ ਦਾ ਵੀ ਹੰਕਾਰ ਆ। ਅੱਗੇ ਬਹਿ ਕੇ ਕਹਿੰਦੇ ਮਹਾਰਾਜ ਤੁਸੀਂ ਨਾਂ ਤਾਂ ਐਡਾ ਵੱਡਾ ਰੱਖ ਲਿਆ ਸ਼੍ਰੀ ਹਰਿਕ੍ਰਿਸ਼ਨ, ਕ੍ਰਿਸ਼ਨ ਭਗਵਾਨ ਤੋਂ ਵੀ ਵੱਡਾ, ਤੁਸੀਂ ਕ੍ਰਿਸ਼ਨ ਭਗਵਾਨ ਦੀ ਗੀਤਾ ਦੇ ਅਰਥ ਕਰਕੇ ਵਿਖਾਓ, ਆਖੋ ਸਤਨਾਮ। ਤੁਸੀਂ ਅਰਥ ਕਰਕੇ ਦਿਖਾਓ ਗੀਤਾ ਦੇ। ਨਾਂ ਤਾਂ ਵੱਡਾ ਰੱਖ ਲਿਆ, ਵੱਡਾ ਨਾਂ ਰੱਖਣ ਨਾਲ ਬੰਦਾ ਵੱਡਾ ਨਹੀਂ ਬਣਦਾ ਗਾ, ਆਉਣਾ ਵੀ ਚਾਹੀਦਾ ਕੁਝ। ਮਹਾਰਾਜ ਕਹਿੰਦੇ ਪੰਡਤ ਜੀ ਨੇੜੇ ਆ ਜਾਓ। ਜਦੋਂ ਨੇੜੇ ਪਹੁੰਚਿਆ ਕਹਿੰਦੇ ਪੰਡਤ ਜੀ ਜੇ ਅਸੀਂ ਅਰਥ ਕਰਤੇ ਤੁਸੀਂ ਕੱਲ ਨੂੰ ਇਹ ਗੱਲ ਕਹਿ ਦੇਣੀ ਆ ਕਿ ਗੁਰੂਆਂ ਦੇ ਬੇਟੇ ਨੇ, ਇਹਨਾਂ ਨੇ ਕਿਸੇ ਸਿੱਖ ਤੋਂ ਅਰਥ ਸਿੱਖ ਲਏ ਹੋਣੇ ਆ, ਕਿਤੋਂ ਪੜ੍ਹ ਲਿਆ ਹੋਣਾ ਵਾ, ਗਿਆਨ ਲੈ ਲਿਆ ਹੋਊਗਾ ਗੁਰੂ ਤੋਂ।
ਕਹਿੰਦੇ ਇੰਜ ਕਰ ਪੰਡਤ ਜੀ, ਇਸ ਦਿੱਲੀ ਸ਼ਹਿਰ ਦੇ ਵਿੱਚੋਂ ਜਿਹੜਾ ਬੰਦਾ ਮਰਜ਼ੀ ਲਿਆ, ਗੀਤਾ ਦੇ ਅਰਥ ਉਹੀ ਕਰ ਦੂਗਾ। ਆਖੋ ਸਤਨਾਮ। ਜਿਹੜਾ ਮਰਜ਼ੀ। ਉਹ ਦੋਨੇ ਆਪਸ ਵਿੱਚ ਦੇਖ ਕੇ ਰਾਏ ਕਰ ਲਈ ਇਹਨਾਂ ਨੇ, ਇਹ ਬੰਦਾ ਹੀ ਆਪਾਂ ਉਹ ਲਿਆਵਾਂਗੇ ਜਿਹਨੂੰ ਪੜ੍ਹਨਾ ਹੀ ਨਹੀਂ ਆਉਂਦਾ, ਅਨਪੜ੍ਹ ਬੰਦਾ ਲਿਆਵਾਂਗੇ। ਇਹ ਦੋਨੋਂ ਜਾਣੇ ਰਾਏ ਕਰਨੀ, ਕਹਿੰਦੇ ਠੀਕ ਆ ਮਹਾਰਾਜ, ਫਿਰ ਕੱਲ੍ਹ ਨੂੰ ਲਿਆਵਾਂਗੇ ਬੰਦਾ, ਉਹ ਤੋਂ ਅਰਥ ਕਰਾਇਓ। ਦੋਨੇ ਜਦੋਂ ਬਾਹਰ ਆਏ ਨਾ, ਤੇ ਦੋਨਾਂ ਨੇ ਰਾਏ ਕਰਕੇ ਕਹਿੰਦੇ ਆਪਾਂ ਉਹ ਛੱਜੂ ਝੀਂਬਰ ਜਿਹੜਾ ਵਾ ਝੀਬਰ, ਉਹਨੂੰ ਲੈ ਕੇ ਆਈਏ। ਕਹਿੰਦੇ ਕਿਵੇਂ? ਦੂਜਾ ਪੰਡਤ ਕਹਿੰਦਾ ਨਾ ਉਹਨੂੰ ਸੁਣਦਾ, ਉਹ ਬੋਲਾ ਵਾ, ਤੇ ਨਾ ਉਹ ਬੋਲ ਸਕਦਾ, ਗੂੰਗਾ ਵਾ, ਨਾ ਗੁਰੂ ਦੀ ਗੱਲ ਸੁਣੇ ਤੇ ਨਾ ਬੋਲ ਕੇ ਅਰਥ ਸੁਣਾ ਸਕੇ, ਆਪਾਂ ਉਹਨੂੰ ਲਿਆਵਾਂਗੇ ਕੱਲ੍ਹ ਨੂੰ। ਨਾ ਉਹਨੇ ਬੋਲਣਾ ਵਾ ਤੇ ਨਾ ਉਹਨੂੰ ਸੁਣਨਾ ਵਾ, ਫਿਰ ਭਰੇ ਸੰਗਤ ਦੇ ਵਿੱਚ ਗੁਰੂ ਦੀ ਇਨਸਲਟ ਕਰਾਂਗੇ, ਫਿਰ ਦੱਸਾਂਗੇ ਅਸੀਂ ਐਡੇ ਵਿਦਵਾਨ। ਇੰਨਾ ਮਨ ਵਿੱਚ ਹੰਕਾਰ ਆ ਗਿਆ। ਕਈ ਵਾਰੀ ਨਾ ਚੰਗਾ ਕੰਮ ਹੁੰਦਾ ਹੋਵੇ, ਹੰਕਾਰੀ ਬੰਦਾ ਆਪਣੀ ਜਿੱਦ ਕੱਢਦਾ। ਆਖੋ ਸਤਨਾਮ। ਹੁੰਦੇ ਹੁੰਦੇ ਕੰਮ ਨੂੰ ਵੀ ਰੋਕ ਦਿੰਦਾ ਵਾ ਵੀ ਨਹੀਂ, ਇਦਾਂ ਹੀ ਕਰੋ ਜਿੱਦਾਂ ਮੈਂ ਕਹਿੰਦਾ ਵਾ। ਉਹ ਆਪਣੀ ਜਿੱਦ ਪੁਗਾਉਣ ਦਾ ਮਾਰਾ ਗੁਰੂ ਨੂੰ ਵੀ ਥੱਲੇ ਨੀਵਾਂ ਦਿਖਾ ਦਿੰਦਾ ਵਾ। ਆ ਜਿੱਦਾਂ ਹੀ ਹੁੰਦੀਆਂ ਜਿਹੜੀਆਂ ਗੁਰੂ ਘਰ ਚ ਲੜਾਈਆਂ ਪੈ ਜਾਂਦੀਆਂ, ਤੁਸੀਂ ਦੇਖਦੇ ਹੋ। ਇਹ ਤਾਂ ਗੁਰੂ ਦੇ ਅੱਗੇ ਤਾਂ ਸਿਰ ਚੁੱਕਣਾ ਔਖਾ ਵਾ। ਬੈਠੇ ਹੋਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਗੁਰੂ ਨਾਨਕ ਜੀ, ਤੇ ਸਿੱਖ ਉੱਚੀ ਆਵਾਜ਼ ਵਿੱਚ ਵੀ ਨਹੀਂ ਬੋਲਦਾਗਾ। ਤੁਸੀਂ ਕਦੇ ਨਾਨਕਸਰ ਜਾਂਦੇ ਹੋ? ਇੱਕ ਗੱਲ ਨੋਟ ਕਰਿਓ ਕਦੇ, ਜਦੋਂ ਸੱਚਖੰਡ ਜਾਓਗੇ ਜਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਊਗਾ, ਕੋਈ ਸੇਵਾਦਾਰ ਅੰਦਰ ਜਾਊਗਾ ਨਾ, ਚੈੱਕ ਕਰਿਓ ਤੁਸੀਂ, ਜਦੋਂ ਸੇਵਾਦਾਰ ਮਹਾਰਾਜ ਵਾਲੇ ਕਮਰੇ 'ਚ ਆ ਜਾਊਗਾ ਤੇ ਪਹਿਲਾਂ ਦੋਨੋਂ ਹੱਥ ਜੋੜ ਕੇ ਬੁਲਾਊਗਾ, ਸਤਨਾਮ ਵਾਹਿਗੁਰੂ ਜੀ, ਮਹਾਰਾਜ ਤੁਹਾਡਾ ਹੁਕਮ ਹੈਗਾ ਅੰਦਰ ਆ ਜਾਈਏ। ਇਹ ਇੰਨੀ ਮਰਜ਼ਾਦਾ ਇਹਨੂੰ ਕਹਿੰਦੇ ਆ, ਇੰਨਾ ਡਰ ਭਉ ਹੋਣਾ ਚਾਹੀਦਾ ਗੁਰੂ ਦਾ। ਪਰ ਡਰ ਭਉ ਉਦੋਂ ਆਊਗਾ ਜਦੋਂ ਅੰਦਰ ਪਿਆਰ ਹੋਊਗਾ ਗੁਰੂ ਦਾ, ਜਦੋਂ ਸ਼ਰਧਾ ਹੋਊਗੀ, ਜਦੋਂ ਪ੍ਰੇਮ ਹੋਊਗਾ। ਹੁਣ ਇਹਨਾਂ ਪੰਡਤਾਂ ਨੂੰ ਤਾਂ ਪ੍ਰੇਮ ਹੈ ਨਹੀਂ ਸੀ ਗੁਰੂ ਨਾਲ, ਇਹਨਾਂ ਨੂੰ ਤਾਂ ਐ ਲੱਗਦਾ ਸੀ ਵੀ ਅੱਠਵੇਂ ਪਾਤਸ਼ਾਹ ਨਿੱਕੇ ਜਿਹੇ ਗੁਰੂ ਆ, ਇਹਨਾਂ ਨੂੰ ਕੀ ਆਉਂਦਾ ਵਾ, ਅਸੀਂ ਵਿਦਵਾਨ ਆ। ਤੇ ਜਦੋਂ ਗੁਰੂ ਨੂੰ ਨੀਵਾਂ ਦਿਖਾਵਾਂਗੇ, ਲੋਕ ਸਾਡੀ ਜੈ ਜੈਕਾਰ ਕਰਨਗੇ, ਨਾਲੇ ਸਾਨੂੰ ਆਪਦੇ ਦਰਬਾਰ ਵਿੱਚ ਰੱਖਣਗੇ। ਹੰਕਾਰ ਹੁੰਦਾ ਨਾ ਬੰਦੇ ਨੂੰ। ਸੰਗਤ ਜੀ, ਇਹਨਾਂ ਦੋਨਾਂ ਨੇ ਜਾ ਕੇ ਛੱਜੂ ਝੂਬਰ ਦੇ ਘਰੇ ਚਲੇ ਗਏ। ਉਹਨੂੰ ਇਸ਼ਾਰੇ ਨਾਲ ਸਮਝਾ ਕੇ ਖਾਣ ਪੀਣ ਦੀਆਂ ਵਸਤੂਆਂ ਦੇਤੀਆਂ। ਉਹਨੇ ਖਾਣ ਪੀਣ ਨੂੰ ਵਸਤੂ ਲੈ ਲਈ ਵੀ ਚਲੋ ਸੋਹਣੇ ਵਸਤਰ ਵੀ ਪਾਉਣਾ। ਤੇ ਅਗਲੇ ਦਿਨ ਅੰਮ੍ਰਿਤ ਵੇਲੇ ਦੀਵਾਨ ਸਜੇ ਨੇ। ਸਮਾਪਤੀ ਤੋਂ ਬਾਅਦ ਮਹਾਰਾਜ ਕਹਿੰਦੇ ਲਿਆਓ ਭਾਈ, ਕਿਹਤੋਂ ਅਰਥ ਕਰਾਉਣੇ ਨੇ? ਇਹਨਾਂ ਨੇ ਬਾਂਹ ਫੜੀ, ਇਹ ਗੂੰਗੇ ਬੋਲੇ ਬੰਦੇ ਝੀਬਰ ਨੂੰ, ਛੱਜੂ ਨੂੰ ਅੱਗੇ ਬਾਤਾ ਮਹਾਰਾਜ ਨੂੰ, ਮਹਾਰਾਜ ਇਹ ਤੋਂ ਅਰਥ ਕਰਾਓ।
ਜਦੋਂ ਉਹਨੇ ਤੱਕਿਆ ਨਾ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੂੰ, ਤੱਕ ਕੇ ਦਰਸ਼ਨ ਕਰਕੇ ਸਮਝ ਲੱਗ ਗਈ ਵੀ ਜਿਹੜਾ ਅੱਗੇ ਬੈਠਾ ਵਾ ਇਹ ਕੋਈ ਪੀਰਾਂ ਦਾ ਪੀਰ ਆ, ਇਹ ਕੋਈ ਮਹਾਨ ਸ਼ਕਤੀ ਆ। ਪੜ੍ਹਦੇ ਆ ਨਾ, ਸ਼੍ਰੀ ਹਰਿਕ੍ਰਿਸ਼ਨ ਧਿਆਈਏ ਜਿਨ ਡਿਠੇ ਸਭ ਦੁੱਖ ਜਾਏ। ਉਹ ਗੁਰੂ ਨੂੰ ਦੇਖਣ ਨਾਲ ਵੀ ਭੁੱਖ ਲਹਿ ਜਾਂਦੀ ਆ, ਤੇ ਜੇ ਗੁਰੂ ਦੇਖ ਲਵੇ ਤੇ ਦੁੱਖ ਚਲੇ ਜਾਂਦੇ ਨੇ। ਆਖੋ ਸਤਿਨਾਮ। ਆ ਸੂਰਜ ਨੂੰ ਆਪਾਂ ਦੇਖਦੇ ਆ, ਪਰ ਜੇ ਸੂਰਜ ਦੋ ਕਿਰਨਾਂ ਪਾ ਦੇਵੇ ਫਿਰ ਆਪਾਂ ਤੋਂ ਬਰਦਾਸ਼ਤ ਨਹੀਂ ਹੁੰਦੀਆਂ। ਫਿਰ ਗੁਰੂ 'ਚ ਇੰਨੀ ਤਾਕਤ ਹੁੰਦੀ ਆ ਗੁਰਮੁਖੋ। ਮਹਾਰਾਜ ਨੇ ਗੌਰ ਨਾਲ ਤੱਕਿਆ, ਇਹ ਛੱਜੂ ਝੀਬਰ ਨੇ ਗੁਰੂ ਵੱਲ ਤੱਕਿਆ, ਦੇਖਿਆ, ਸਮਝ ਲੱਗੀ ਅੰਦਰੋਂ, ਨਾ ਬੋਲ ਸਕਦਾ ਸੀ ਨਾ ਸੁਣ ਸਕਦਾ ਸੀ, ਅਨੁਭਵ ਹੋ ਗਿਆ ਕਿ ਇੰਨੀ ਸੰਗਤ ਬੈਠੀ ਆ, ਅੱਗੇ ਕੋਈ ਗੁਰੂ ਮਹਾਰਾਜ ਬੈਠੇ ਨੇ, ਕੋਈ ਮਹਾਨ ਹਸਤੀ ਬੈਠੀ ਆ। ਮਹਾਰਾਜ ਕਹਿੰਦੇ ਭਾਈ ਇਹ ਤੋਂ ਕਰਾਉਣੇ ਅਰਥ? ਕਹਿੰਦੇ ਹਾਂ। ਕਹਿੰਦੇ ਬੋਲੋ ਗੀਤਾ ਦਾ ਸ਼ਲੋਕ। ਹੁਣ ਸੰਸਕ੍ਰਿਤ ਦੀ ਬਾਣੀ ਆ, ਉਹਨਾਂ ਦੀ ਗੀਤਾ ਦੇ ਅਰਥ ਕਰਨੇ ਆ। ਜਦੋਂ ਪੰਡਤ ਨੇ ਸ਼ਲੋਕ ਪੜ੍ਹਿਆ, ਇੱਕ ਪੜ੍ਹਿਆ, ਦੋ ਪੜ੍ਹੇ, ਤਿੰਨ ਪੜ੍ਹੇ, ਇਹ ਚੁੱਪ ਕਰਕੇ ਬੈਠਾ ਵਾ। ਦੂਜਾ ਹੱਸੀ ਜਾਂਦਾ ਵਾ। ਮਹਾਰਾਜ ਕਹਿੰਦੇ ਭਾਈ ਅਰਥ ਕਰ। ਚੁੱਪ। ਕਹਿੰਦੇ ਮਹਾਰਾਜ ਤੁਹਾਨੂੰ ਕੀ ਪਤਾ ਵਾ, ਇਹ ਤਾਂ ਬੋਲਾ, ਇਹਨੂੰ ਤਾਂ ਸੁਣਦਾ ਹੀ ਨਹੀਂਗਾ। ਮਹਾਰਾਜ ਫੇਰ ਕਹਿੰਦੇ ਭਾਈ ਅਰਥ ਕਰ। ਕਹਿੰਦਾ ਲੈ ਗੁਰੂ ਬਣਾਇਆ ਸੀ ਇਹਨੂੰ, ਇਹਨੂੰ ਤਾਂ ਪਤਾ ਹੀ ਨਹੀਂ ਤਾਂ ਗੂੰਗਾ ਬੋਲੂ ਕਿੱਥੋਂ। ਆਪਸ ਵਿੱਚ ਐਂ ਗੱਲਾਂ ਕਰੀ ਜਾਂਦੇ ਨੇ। ਇੱਕ ਦੋ ਨਾਲ ਵੀ ਬੈਠੇ ਸੀਗੇ ਆਪਣੇ ਵਰਗੇ ਵੀ ਘੱਟ ਵਿਸ਼ਵਾਸ ਵਾਲੇ, ਕਹਿੰਦੇ ਮਹਾਰਾਜ ਨੇ ਆਹ ਕੀ ਕਹਿਤਾ, ਇਹ ਗੂੰਗਾ ਬੋਲਾ, ਇਹ ਵਿਚਾਰਾ ਕਿੱਥੋਂ ਅਰਥ ਕਰੂਗਾ। ਪਰ ਕਈ ਪ੍ਰੇਮ ਵਾਲੇ ਵੀ ਬੈਠੇ ਸੀ, ਉਹ ਕਹਿੰਦਾ ਚੁੱਪ ਕਰ ਤੂੰ, ਗੁਰੂ ਦੀ ਰਜ਼ਾ ਦੇਖ ਅੱਗੇ, ਇਹਦਾ ਵੀ ਅੱਜ ਭਲਾ ਹੀ ਹੋਣਾ। ਆਖੋ ਸਤਿਨਾਮ। ਪਤਾ ਹੁੰਦਾ ਪਿਆਰ ਵਾਲਿਆਂ ਨੂੰ ਕਈਆਂ ਨੂੰ ਵੀ ਇਹਨੂੰ ਪਤਾ ਹੁੰਦਾ ਵੀ ਮਿਨਿਸਟਰ ਨੇ ਕਿੱਧਰ ਦੀ ਲੰਘਣਾ ਵਾ। ਆ ਇੰਨੀ ਪੁਲਿਸ ਲਾ ਆਉਂਦੇ ਆ ਲਾਈਨਾਂ 'ਚ, ਉਹ ਵਿਚਾਰੇ ਗੇਟਾਂ ਤੇ ਖੜੇ ਰਹਿ ਜਾਂਦੇ ਚੌਂਕਾਂ 'ਚ, ਮੰਤਰੀ ਹੋਰ ਪਾਸੇ ਵੀ ਲੰਘ ਜਾਂਦਾ। ਉਹਨਾਂ ਨੂੰ ਨਹੀਂ ਪਤਾ, ਉਹ ਤਾਂ ਵਿਚਾਰੇ ਪਹਿਰਾ ਦੇਣ ਖੜੇ ਆ। ਪਰ ਜਿਹੜਾ ਪੀਏ ਆ ਉਹਨੂੰ ਪਤਾ ਵੀ ਜਾਣਾ ਕਿੱਧਰ ਦੀ ਆ। ਜਿਹੜੇ ਰੱਬ ਦੀ ਰਜ਼ਾ ਵਿੱਚ ਰਹਿਣ ਵਾਲੇ ਆ ਨਾ, ਪ੍ਰੇਮ ਕਰਨ ਵਾਲੇ, ਉਹਨਾਂ ਨੂੰ ਪਤਾ ਹੁੰਦਾ ਗੁਰੂ ਦੀ ਰਜ਼ਾ ਬਾਰੇ ਵੀ ਗੁਰੂ ਕਹਿਣਾ ਕੀ ਚਾਹੁੰਦਾ ਵਾ। ਕਹਿੰਦਾ ਸਿੱਖਾ ਚੁੱਪ ਕਰ, ਗੁਰੂ ਤੇ ਭਰੋਸਾ ਕਰ, ਕੀ ਪਤਾ ਅੱਜ ਕਿਹਦਾ ਕਿਹਦਾ ਭਲਾ ਹੋ ਜਾਣਾ। ਸੰਗਤ ਜੀ, ਜਦੋਂ ਇਹਨੇ ਦੂਜੀ ਵਾਰ ਤੀਜੀ ਵਾਰ ਮਹਾਰਾਜ ਫੇਰ ਕਿਹਾ, ਕਹਿੰਦੇ ਭਾਈ ਕਰ ਅਰਥ। ਉਹ ਹੱਸ ਪਿਆ, ਕਹਿੰਦਾ ਮਹਾਰਾਜ ਜੀ ਨੇ ਅਰਥ ਉਰਥ ਨਹੀਂ ਕਰਨੇਗੇ। ਮਹਾਰਾਜ ਜੀ ਅੱਠਵੇਂ ਪਾਤਸ਼ਾਹ, ਉਮਰ ਛੋਟੀ ਆ, ਐ ਬੈਠੇ ਕੋਲੇ ਖੁੰਡੀ ਪਈ ਸੀ ਛੋਟੀ, ਚੱਕੀ ਚੱਕ ਕੇ ਕੋਲ ਦੀ ਤਿੰਨ ਚਾਰ ਵਾਰੀ ਛੱਜੂ ਝੀਬਰ ਦੇ ਆਸੇ ਪਾਸੇ ਤੋਂ ਘੁੰਮੇ। ਕਹਿੰਦੇ ਅਰਥ ਨਹੀਂ ਕਰਦਾ। ਕਹਿੰਦੇ ਮਾਸਟਰ ਦਾ ਡਰ ਨਹੀਂਗਾ?
ਜਦੋਂ ਚੁੱਪ, ਉਹਦੀ ਅੱਖਾਂ 'ਚ ਪਾਣੀ ਆ ਗਿਆ ਵੀ ਕਹਿੰਦੇ ਕੁਛ ਹੈਗੇ ਆ, ਸੁਣਦਾ ਮੈਨੂੰ ਹੈ ਨਹੀਂਗਾ, ਬੋਲ ਮੈਂ ਦੱਸ ਨਹੀਂ ਸਕਦਾ, ਮੈਂ ਤਾਂ ਭਾਈ ਬੋਲਾ ਵਾਂ, ਗੁੰਗਾ ਵੀ ਆ ਨਾਲ। ਅੱਖਾਂ 'ਚ ਜਦੋਂ ਪਾਣੀ ਆਇਆ ਨਾ, ਮਹਾਰਾਜ ਨੇ ਇੰਜ ਕਰਕੇ ਸਿਰ ਤੇ ਸੋਟੀ ਮਾਰਤੀ। ਕਹਿੰਦੇ ਬੋਲ ਭਾਈ, ਕਰ ਅਰਥ। ਜਦੋਂ ਇੱਕ ਵਾਰੀ ਸੋਟੀ ਟੱਚ ਕੀਤੀ ਨਾ, ਬ੍ਰਹਮ ਗਿਆਨ ਹੋ ਗਿਆ। ਆਖੋ ਸਤਨਾਮ। ਉਸੇ ਵਕਤ ਸੁਣਨ ਲੱਗ ਗਿਆ। ਜਿਹੜਾ ਜਿਹੜਾ ਸ਼ਲੋਕ ਪੰਡਤ ਬੋਲਦਾ ਨਾ, ਸੱਜੂ ਝੀਬਰ ਅਰਥ ਕਰੀ ਜਾਂਦਾ। ਆਖੋ ਸਤਨਾਮ। ਸੱਜੂ ਝੀਬਰ ਅਰਥ ਕਰੀ ਜਾਂਦਾ ਵਾ। ਪੰਡਤ ਨੇ ਦੇਖਿਆ ਵੀ ਇਹ ਤਾਂ ਬੋਲਦਾ ਨਹੀਂ, ਤਾਂ ਗੂੰਗਾ ਸੀਗਾ, ਇਹ ਬੋਲਣ ਕਿਵੇਂ ਲੱਗ ਗਿਆ? ਇਹ ਕੰਨਾਂ ਤੋਂ ਬੋਲਾ ਸੀ, ਇਹਨੂੰ ਸੁਣਨ ਕਿਵੇਂ ਲੱਗ ਗਿਆ? ਉਹ ਹੈਰਾਨਗੀ ਦੇ ਵਿੱਚ ਸ਼ਲੋਕ ਹੀ ਭੁੱਲ ਗਿਆ ਤੇ ਪੜ੍ਹਨਾ ਕੀ ਆ, ਸ਼ਲੋਕ ਭੁੱਲ ਆ ਗਿਆ। ਮਹਾਰਾਜ ਕਹਿੰਦੇ, ਉਹ ਭਾਈ ਪਹਿਲਾਂ ਸ਼ਲੋਕ ਠੀਕ ਪੜ੍ਹ, ਫੇਰ ਅਰਥ ਕਰਾ ਲਈਂ। ਜਦੋਂ ਦੇਖਿਆ ਨਾ, ਬਸ ਫਿਰ ਦੋਨਾਂ ਨੇ ਹੱਥ ਜੋੜ ਲਏ। ਕਹਿੰਦਾ, ਦਾਤਾ ਇੱਕ ਤੂੰ ਹੀ ਆ ਜਿਹੜਾ ਗੂੰਗੇ ਬੋਲਿਆਂ ਤੋਂ ਵੀ ਅਰਥ ਕਰਾ ਸਕਦਾ। ਆਖੋ ਸਤਨਾਮ। ਗੂੰਗੇ ਬੋਲਿਆਂ ਤੋਂ ਵੀ ਅਰਥ ਕਰਾ ਸਕਦਾ ਵਾਂ। ਉਹਦਾ ਵੀ ਭਲਾ ਹੋ ਗਿਆ ਜਿਹਨੂੰ ਸੁਣਦਾ ਹੀ ਨਹੀਂ ਸੀਗਾ, ਜਿਹੜਾ ਬੋਲ ਨਹੀਂ ਸਕਦਾ ਸੀ, ਜ਼ਬਾਨ ਵੀ ਆ ਗਈ ਤੇ ਨਾਲ ਨਾਲ ਉਹਨੂੰ ਸੁਣਨ ਵੀ ਲੱਗ ਪਿਆ। ਇਹੀ ਪੰਡਤ ਜਿਹੜੇ ਹੰਕਾਰ ਦੇ ਭਰੇ ਸੀ, ਪੜ੍ਹਦੇ ਆ, ਨਾਲੇ ਕਹਿੰਦੇ ਮਹਾਰਾਜ ਨੂੰ,
ਗੂੰਗਿਆਂ ਤੋਂ ਅਰਥ ਕਰਾਵੇ ਸਤਿਗੁਰ ਮੇਰਾ, ਸਤਿਗੁਰ ਮੇਰਾ। ਗੂੰਗਿਆਂ ਤੋਂ ਅਰਥ ਕਰਾਵੇ ਸਤਿਗੁਰ ਮੇਰਾ, ਸਤਿਗੁਰ ਮੇਰਾ। ਗੂੰਗਿਆਂ ਤੋਂ ਅਰਥ ਕਰਾਵੇ ਜੀ, ਗੂੰਗਿਆਂ ਤੋਂ ਅਰਥ ਕਰਾਵੇ ਜੀ। ਗੂੰਗਿਆਂ ਤੋਂ ਅਰਥ ਕਰਾਵੇ ਸਤਿਗੁਰ ਮੇਰਾ, ਸਤਿਗੁਰ ਮੇਰਾ। ਗੂੰਗਿਆਂ ਤੋਂ ਅਰਥ ਕਰਾਵੇ ਸਤਿਗੁਰ ਮੇਰਾ, ਸਤਿਗੁਰ ਮੇਰਾ। ਸਤਿਗੁਰ ਮੇਰਾ।
ਸਤਿਗੁਰੂ। ਫਿਰ ਸੰਗਤ ਗਾਉਂਦੀ ਆ, ਕਹਿੰਦੇ ਮੇਰਾ ਗੁਰੂ ਸਮਰੱਥ ਹੈ।
ਸਮਰੱਥ ਗੁਰੂ ਸਿਰ ਹੱਥ ਰੱਖਿਓ। ਜਦੋਂ ਗੁਰੂ ਨੇ ਸਿਰ ਤੇ ਹੱਥ ਰੱਖਤਾ ਨਾ, ਉਸੇ ਵਕਤ ਹੀ ਗਿਆਨ ਹੋ ਗਿਆ। ਗੁੰਗੇ ਬੋਲੇ ਬੰਦੇ ਤੋਂ ਵੀ ਅਰਥ ਕਰਾਤੇ। ਇਸ ਕਰਕੇ ਸਤਿਗੁਰੂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਸ੍ਰੀ ਹਰਿਕ੍ਰਿਸ਼ਨ ਮਹਾਰਾਜ ਜੀ ਦਾ ਕੱਲ 19 ਤਰੀਕ ਦਾ ਪ੍ਰਕਾਸ਼ ਦਿਹਾੜਾ ਸੀ। 19 ਤੇ 20 ਅੱਜ ਐਤਵਾਰ ਆ, ਫਿਰ ਆਪਾਂ ਰਲ ਮਿਲ ਕੇ ਐਤਵਾਰ ਨੂੰ ਹੀ ਮਨਾ ਲਈਦਾ। ਉਹਨਾਂ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੇ ਆ। ਜੇ ਮਨ ਕਰਕੇ ਬਾਲਾ ਪ੍ਰੀਤਮ ਸ੍ਰੀ ਹਰਿਕ੍ਰਿਸ਼ਨ ਮਹਾਰਾਜ ਨੂੰ ਯਾਦ ਕਰੋਗੇ ਨਾ, ਤੇ ਪਤਾ ਨਹੀਂ ਮਹਾਰਾਜ ਨੇ ਸਾਡੇ ਕਿੰਨੇ ਦੁੱਖ ਤੋੜ ਦੇਣੇ ਨੇ, ਕਿੰਨੇ ਕਾਰਜ ਰਾਸ ਕਰ ਦੇਣੇ ਨੇ। ਮਹਾਰਾਜ ਦਿੱਲੀ ਗਏ, ਇੱਥੋਂ ਸ਼ੁਰੂਆਤ ਹੋ ਗਈ, ਫਿਰ ਪਤਾ ਲੱਗ ਗਿਆ ਵੀ ਮਹਾਰਾਜ ਤਾਂ ਭਲਾ ਕਰਨ ਵਾਸਤੇ ਆ। ਉਸ ਵੇਲੇ ਦਿੱਲੀ 'ਚ ਪਲੇਗ ਦੀ ਬਿਮਾਰੀ ਪਈ ਸੀ, ਆਖੋ ਸਤਨਾਮ। ਇਹਨਾਂ ਨੂੰ ਰਾਮ ਕੀਤੇ, ਰਾਣੀ ਹੋਰਾਂ ਲੋਕਾਂ ਨੂੰ ਬੜਾ ਮਹਾਰਾਜ ਜੀ ਨੇ ਤਾਰਿਆ। ਇਤਿਹਾਸ ਲੰਮਾ ਟਾਈਮ ਦਾ ਵਿੱਚ ਹੀ ਆਪਾਂ ਰਹਿਣਾ ਵਾ। ਅੱਠਵੇਂ ਪਾਤਸ਼ਾਹ ਮਹਾਰਾਜ ਨੇ ਦਿੱਲੀ ਵਿੱਚ ਬੜੀਆਂ ਸੰਗਤਾਂ ਨੂੰ ਤਾਰਦੇ ਤਾਰਦੇ ਇਸ ਬਿਮਾਰੀ ਦੇ ਨਾਲ ਆਪ ਮਹਾਰਾਜ ਜਾਂਦੇ ਨੇ, ਆਪ ਪੱਟੀਆਂ ਕਰਦੇ ਨੇ, ਆਪ ਦਵਾਈਆਂ ਦਿੰਦੇ ਨੇ ਤੇ ਸਤਿਗੁਰ ਪਾਤਸ਼ਾਹ ਨੇ ਸੇਵਾ ਕਰਦੇ ਨੇ ਸਰੀਰ ਤਿਆਗਤਾ, ਆਖੋ ਸਤਨਾਮ। ਇਸੇ ਦਿੱਲੀ 'ਚ ਜਾਂਦੇ ਜਾਂਦੇ ਇੱਕੋ ਹੀ ਗੱਲ ਕਹਿ ਕੇ ਗਏ ਸੀ, ਬਾਬਾ ਵਸੇ ਬਕਾਲਾ। ਬਾਬਾ ਕਿਹਨੂੰ ਕਹਿੰਦੇ ਆ? ਪਿਓ ਨੂੰ ਜਾਂ ਦਾਦੇ ਨੂੰ ਕਹਿੰਦੇ ਆ। ਬਾਬਾ ਵਸੇ ਬਕਾਲੇ, ਇੰਨੀ ਗੱਲ ਕਹਿ ਗਏ। ਕਹਿੰਦੇ ਸਾਡੇ ਜਿਹੜੇ ਬਜ਼ੁਰਗ ਆ ਨਾ ਵੱਡੇ, ਸਾਡੇ ਜਿਹੜੇ ਵੱਡੇ ਆ, ਉਹ ਬਕਾਲੇ ਵਿੱਚ ਵਸਦੇ ਨੇ। ਬਸ ਇੰਨੀ ਗੱਲ ਕਹੀ ਸੀ, ਗੱਦੀ ਨਹੀਂ ਸੀ ਦੇ ਕੇ ਗਏ ਕਿਸੇ ਨੂੰ, ਨਾ ਦੱਸਿਆ ਸੀ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੱਡੇ ਸਨ ਤੇ ਉਹਨਾਂ ਨੂੰ ਬਾਅਦ ਚ ਮੱਖਣ ਸ਼ਾਹ ਲੁਬਾਣੇ ਨੇ ਲੱਭਿਆ। ਉਹ ਬਾਅਦ ਚ ਇਤਿਹਾਸ ਆਪ ਜੀ ਨੇ ਪਿਛਲੇ ਦਿਨਾਂ ਸਰਵਣ ਕੀਤਾ। ਸੋ ਅੱਜ ਮਹਾਰਾਜ ਜੀ ਦਾ ਆਪਾਂ ਰਲ ਮਿਲ ਕੇ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਨੂੰ ਨਾਮ ਨਾਲ ਜੋੜਨ, ਸੇਵਾ ਕਰਨ, ਸਾਨੂੰ ਵੀ ਗੂੰਗਿਆਂ ਬੋਲਿਆਂ ਨੂੰ ਮਹਾਰਾਜ ਆਪਣਾ ਨਾਮ ਜਪਾ ਲੈਣ। ਪੜ੍ਹਿਓ ਆਖਰੀ ਧਾਰਨਾ, ਫਿਰ ਆਪਾਂ ਨਾਲ ਹੀ ਸਮਾਪਤੀ ਕਰ ਲੈਣੀ ਹੈ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਿਆ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਿਆ ਸਭ ਦੁੱਖ ਜਾਏ।
ਡਿਠਿਆਂ ਸਭ ਦੁੱਖ ਜਾਏ, ਜਿਸ ਡਿਠਿਆਂ ਸਭ ਦੁੱਖ ਜਾਏ। ਡਿਠਿਆਂ ਸਭ ਦੁੱਖ ਜਾਏ, ਜਿਸ ਡਿਠਿਆਂ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਿਆਂ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਿਆਂ ਸਭ ਦੁੱਖ ਜਾਏ। ਡਿਠਿਆਂ ਸਭ ਦੁੱਖ ਜਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਨ ਡਿਠਿਆਂ ਸਭ ਦੁੱਖ ਜਾਏ। ਇਸ ਕਰਕੇ ਮਹਾਰਾਜ ਜੀ ਦੇ ਨਾਲ ਆਪਣਾ ਮਨ ਜੋੜੀਏ, ਵੱਧ ਤੋਂ ਵੱਧ ਸੇਵਾ ਸਿਮਰਨ ਕਰਿਆ ਕਰੇ। ਐਤਵਾਰ ਹੁੰਦਾ, ਅੱਗੇ ਮੈਂ ਬੇਨਤੀ ਕਰਦਾ ਰਹਿੰਦਾ ਕਿ ਐਤਵਾਰ ਵਾਲੇ ਦਿਨ ਕੋਸ਼ਿਸ਼ ਕਰੋ ਸਾਰੇ ਰਲ ਕੇ ਸੇਵਾ ਕਰੀਏ। ਇੱਕ ਦਿਨ ਮਹਾਰਾਜ ਵਾਸਤੇ ਕੱਢੀਏ। ਆਪਾਂ ਕੰਮ ਕੰਮ ਕਰਦੇ ਰਹਿੰਦੇ, ਇੱਧਰ ਭੱਜ ਲਈਏ, ਇੱਧਰ ਭੱਜ ਲਈਏ, ਕੰਮ ਕੰਮ ਕਰਦਿਆਂ ਕਰਦਿਆਂ, ਧੰਦਾ ਕਰਦਿਆਂ ਜਨਮ ਗਵਾਇਆ। ਇਹ ਕੰਮ ਕਰਦਿਆਂ ਕਰਦਿਆਂ ਬੰਦਾ ਤੁਰ ਜਾਂਦਾ। ਫੇਰ ਭੋਗ ਤੇ ਨਸੀਹਤਾਂ ਦਿੰਦੇ ਆ, ਨਾਮ ਜਪਿਆ ਕਰ, ਚੰਗੇ ਕੰਮ ਕਰਿਆ ਕਰ, ਦਰਗਾਹ 'ਚ ਸਹਾਈ ਹੋਊਗਾ। ਤੇ ਜਦੋਂ ਜੀਵਨ ਮਿਲਿਆ ਉਦੋਂ ਭੱਜਦਾ ਵਾ। ਇਸ ਕਰਕੇ ਐਤਵਾਰ ਆਉਂਦਾ ਵਾ, ਐਤਵਾਰ ਫ੍ਰੀ ਹੋ ਕੇ ਨਾਲ ਬੱਚੀਆਂ ਆਉਂਦੀਆਂ, ਪਾਠ ਕਰਦੀਆਂ, ਕਿੰਨੀ ਸ਼ਰਧਾ ਨਾਲ, ਪ੍ਰੇਮ ਨਾਲ ਪਾਠ ਕਰਦੀਆਂ। ਉਸ ਤੋਂ ਇਲਾਵਾ ਆਪਣਾ ਵੀ ਫਿਰ ਫਰਜ਼ ਬਣਦਾ, ਆਪਾਂ ਪਾਠ ਬਹਿ ਕੇ ਸੁਣੀਏ, ਕੀਰਤਨ ਸੁਣੀਏ, ਗੁਰੂ ਨੂੰ ਅਰਦਾਸ ਕਰੀਏ, ਸੇਵਾ ਕਰੀਏ। ਜੇ ਇੰਨੀ ਗੱਲ ਗੁਰੂ ਦੀ ਮੰਨ ਲਾਂਗੇ, ਫਿਰ ਲੋਕ ਸੁਖੀ ਹੈ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਤੇ ਜੇ ਆਪਾਂ ਗੁਰੂ ਦੀ ਗੱਲ ਮੰਨਣੀ ਨਹੀਂ, ਤੇ ਫਿਰ ਭਾਈ ਜ਼ਿੰਦਗੀ 'ਚ ਦੁੱਖ ਆਪਾਂ ਨੂੰ ਪਤਾ ਹੀ ਆ ਕਿੰਨੇ ਆ। ਦੁੱਖ ਜਾਣੇ ਹੀ ਤਾਂ ਵਾ ਜਦੋਂ ਅਸੀਂ ਗੁਰੂ ਨੂੰ ਯਾਦ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ, ਪਿਆਰ ਦੇ ਨਾਲ ਆਨੰਦ ਸਾਹਿਬ ਵਿੱਚ ਪੜ੍ਹਿਓ। ਕੀਰਤਨ ਦੇ ਸਤਿਕਾਰ ਵਜੋਂ ਬਹੁਤ ਸਾਰੀਆਂ ਸੰਗਤਾਂ ਮਾਇਆ ਵੀ ਭੇਟ ਕਰਦੀਆਂ ਨੇ, ਤੁਹਾਡਾ ਵੀ ਧੰਨਵਾਦ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ, ਨਾਮ ਦੀਆਂ ਦਾਤਾਂ ਬਖਸ਼ਣ, ਕਮਾਈ 'ਚ ਬਰਕਤ ਪਾਉਣ ਜੀ। ਰਾਮਕਲੀ ਮਹਲਾ ਤੀਜਾ।
ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।